ਇੱਕ ਮਈ labour Day ਪੂਰੇ ਜਿਹੜਾ ਵਿਸ਼ਵ ਦੇ ਵਿੱਚ ਵੱਡੇ ਪੱਧਰ ਉੱਤੇ ਮਨਾਇਆ ਜਾਂਦਾ ਹੈ ਤੇ ਤਕਰੀਬਨ ਬਹੁਤ ਸਾਰੀਆਂ ਕੰਟਰੀਆਂ, ਈਵਨ ਅੱਸੀ ਤੋਂ ਵੱਧ ਕੰਟਰੀਆਂ ਵਿੱਚ ਇਸ ਦਿਨ ਛੁੱਟੀ ਹੁੰਦੀ ਹੈ। ਭਾਰਤ ਦੇ ਵਿੱਚ ਵੀ ਇਹ ਦਿਨ ਜਿਹੜਾ ਹੈ ਮਨਾਇਆ ਜਾਂਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਇਸ ਦਾ ਪਿਛੋਕੜ ਕੀ ਹੈ? ਇਹਦੀ ਸ਼ੁਰੂਆਤ ਜਿਹੜੀ ਹੈ ਅਠਾਰਾਂ ਸੌ ਛਿਆਸੀ ਦੇ ਵਿੱਚ ਸ਼ਿਕਾਗੋ ਦੀ ਧਰਤੀ ਤੇ ਹੁੰਦੀ ਹੈ, ਜਿੱਥੇ ਕਿ ਕਾਮਿਆਂ ਵੱਲੋਂ, ਵਰਕਰਾਂ ਵੱਲੋਂ ਇੱਕ ਮੰਗ ਉਠਾਈ ਜਾਂਦੀ ਹੈ ਕਿ ਅਸੀਂ ਜਿਹੜੀ ਦਿਹਾੜੀ ਸਾਡੀ ਉਹ ਅੱਠ ਘੰਟੇ ਦੀ ਹੋਵੇਗੀ, ਵੀ ਅੱਠ ਘੰਟੇ ਅਸੀਂ ਕੰਮ ਕਰਿਆ ਕਰਾਂਗੇ। ਬਹੁਤ ਸਾਰੇ ਮਜ਼ਦੂਰ ਇਕੱਠੇ ਹੁੰਦੇ ਹਨ ਔਰ ਧਰਨਾ ਸਥਲ ਜਿੱਥੇ ਉਹਨਾਂ ਧਰਨਾ ਦੇਣਾ ਹੁੰਦਾ ਹੈ, ਉੱਥੇ ਕੋਈ ਸ਼ਰਾਰਤੀ ਅਨਸਰਾਂ ਦੇ ਵੱਲੋਂ ਧਮਾਕਾ ਕੀਤਾ ਜਾਂਦਾ ਹੈ। ਪੁਲਿਸ ਉੱਥੇ ਮੌਜੂਦ ਹੈ, ਪੁਲਿਸ ਵੱਲੋਂ ਗੋਲੀਬਾਰੀ ਹੋ ਜਾਂਦੀ ਹੈ, ਜਿਹਦੇ ਵਿੱਚ ਕੁਝ ਮਜ਼ਦੂਰ ਜ਼ਖਮ ਜਿਹੜੇ ਸਨ ਉਹ ਮਾਰੇ ਜਾਂਦੇ ਹਨ ਅਤੇ ਸੌ ਤੋਂ ਵੱਧ ਕੇ ਜਿਹੜੇ ਮਜ਼ਦੂਰ ਹਨ ਉਹ ਜ਼ਖਮੀ ਹੋ ਜਾਂਦੇ ਹਨ। ਔਰ ਫਿਰ ਅਠਾਰਾਂ ਸੌ ਉਨਾਨਵੇਂ ਨੇ ਇਹ ਚੰਗਿਆੜੀ ਸੁਲਗਦੀ ਹੈ ਤੇ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਅੰਤਰਰਾਸ਼ਟਰੀ ਸਮਾਜਵਾਦੀ ਸੰਮੇਲਨ ਦੌਰਾਨ ਘੋਸ਼ਣਾ ਕੀਤੀ ਜਾਂਦੀ ਹੈ ਕਿ ਭਾਈ ਆਪਾਂ ਹੁਣ ਇਸ ਦਿਨ ਛੁੱਟੀ ਕਰਿਆ ਕਰਾਂਗੇ, ਮਜ਼ਦੂਰਾਂ ਨੂੰ ਚੇਤੇ ਕੀਤਾ ਜਾਵੇਗਾ। ਔਰ ਜਦੋਂ ਅਸੀਂ ਗੱਲ ਕਰਾਂਗੇ ਭਾਰਤ ਦੀ, ਤੇ ਭਾਰਤ ਦੇ ਵਿੱਚ ਜਿਹੜਾ labour Day ਹੈ, ਇਹਦੀ ਸ਼ੁਰੂਆਤ ਜਿਹੜੀ ਹੁੰਦੀ ਹੈ ਉਹ ਇੱਕ ਮਈ ਨੂੰ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਵਜੋਂ ਮਨਾਏ ਜਾਣ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਔਰ ਭਾਰਤ ਵਿੱਚ ਇਹਦੀ ਜਿਹੜੀ ਸ਼ੁਰੂਆਤ ਹੈ ਲੇਬਰ ਕਿਸਾਨ ਪਾਰਟੀ ਆਫ ਹਿੰਦੁਸਤਾਨ ਵੱਲੋਂ ਇਹ ਹੁੰਦੀ ਹੈ। ਸੋ ਉਹ ਦਿਹਾੜਾ ਮਨਾਇਆ ਜਾ ਰਿਹਾ ਹੈ ਵੱਡੇ ਪੱਧਰ ਦੇ ਉੱਤੇ। ਸੋ ਇੱਥੇ ਮੈਂ ਅਖੀਰ ਉੱਤੇ ਕਵੀ ਸੰਤ ਰਾਮ ਉਦਾਸੀ, ਜੋ ਕਿ ਇਨਕਲਾਬੀ ਕਵੀ ਹੋਏ ਨੇ, ਉਹਨਾਂ ਦੀਆਂ ਦੋ ਸਤਰਾਂ ਕਹਿਣਾ ਚਾਹੁੰਦਾ ਹਾਂ। ਬੜਾ ਸੋਹਣਾ ਲਿਖਦੇ ਨੇ: ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪਰ ਉੱਥੇ ਇੱਕ ਸਵਾਲ ਜਾਂਦੇ ਜਾਂਦੇ ਅਖੀਰ ਉੱਤੇ ਮੈਂ ਕਰਨਾ ਚਾਹਾਂਗਾ ਆਪ ਸਾਰੇ ਦਰਸ਼ਕ ਸਰੋਤਾ ਜਨ ਜੋ ਕਿ radio folk and beats channel ਦੇ ਮਾਧਿਅਮ ਰਾਹੀਂ ਇਸ ਵੀਡੀਓ ਨੂੰ ਦੇਖਦੇ ਪਏ ਹੋ, ਕਿ ਜਦੋਂ ਅਸੀਂ ਸਮਾਜ ਵਿੱਚ ਝਾਤ ਮਾਰ ਕੇ ਵੇਖਦੇ ਹਾਂ ਤੇ ਇੱਕ ਮਈ ਨੂੰ ਵੱਡੀਆਂ ਫਰਮਾਂ ਜਿਹੜੀਆਂ ਹਨ ਜਾਂ ਸਰਕਾਰੀ ਛੁੱਟੀ ਵੀ ਹੈ, ਪਰ ਛੋਟੇ-ਛੋਟੇ ਮਜ਼ਦੂਰ ਜਿਹੜੇ ਨੇ, ਬਾਲ ਮਜ਼ਦੂਰ, ਕਈ ਔਰਤਾਂ ਆਪਣੀ ਗਰੀਬੀ ਦੀ ਹਾਲਤ ਵਿੱਚ ਹਨ, ਜਿਨ੍ਹਾਂ ਦੇ ਵਾਸਤੇ ਕਿ ਜੇ ਉਹ ਕੰਮ ਤੇ ਨਹੀਂ ਜਾਣਗੇ ਤੇ ਉਹਨਾਂ ਦੇ ਘਰ ਚੁੱਲ੍ਹਾ ਜਿਹੜਾ ਹੈ ਚੌਂਕਾ, ਉਹ ਚੁੱਲ੍ਹੇ ਵਿੱਚ ਅੱਗ ਨਹੀਂ ਮਚਣੀ, ਉਹਨਾਂ ਦੇ ਘਰ ਅੰਨ ਤਿਆਰ ਨਹੀਂ ਹੋਣਾ। ਸਾਨੂੰ ਖਾਸ ਕਰਕੇ ਉਹਨਾਂ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ ਜਿਨ੍ਹਾਂ ਨੂੰ ਪਰਮੇਸ਼ਰ ਨੇ ਸਮਰੱਥਾ ਦਿੱਤੀ ਹੈ। ਜੇ ਤੁਹਾਡੇ ਆਂਢ ਗੁਆਂਢ, ਤੁਹਾਡੇ ਗਲੀ ਮੁਹੱਲੇ, ਤੁਹਾਡੇ ਪਿੰਡ ਵਿੱਚ ਕੋਈ ਇਹੋ ਜਿਹੇ ਸਰੀਰ ਰਹਿੰਦੇ ਨੇ ਤੇ ਅਸੀਂ ਜ਼ਰੂਰ ਉਹਨਾਂ ਨੂੰ ਵੀ ਛੁੱਟੀ ਕਰਿਆ ਕਰੀਏ ਤੇ ਸਰਦਾ ਬਣਦਾ ਪਰਮੇਸ਼ਰ ਦੇ ਬਖਸ਼ੇ ਖਜ਼ਾਨਿਆਂ ਦੇ ਵਿੱਚੋਂ ਆਪਾਂ ਉਹਨਾਂ ਲੋੜਵੰਦਾਂ ਦੀ ਇਸ ਦਿਨ ਕੋਈ ਨਾ ਕੋਈ ਇਮਦਾਦ ਜ਼ਰੂਰ ਕਰਿਆ ਕਰੀਏ। ਬਾਕੀ ਤੁਸੀਂ ਆਪ ਸਿਆਣੇ ਹੋ, ਤੁਹਾਡੇ ਇਹਦੇ ਬਾਰੇ ਹੋਰ ਕੀ ਸੁਝਾਅ ਹਨ, ਤੁਹਾਡੀਆਂ ਕੀ ਰਾਵਾਂ ਹਨ, ਜ਼ਰੂਰ ਕਮੈਂਟਾਂ ਦੇ ਰਾਹੀਂ ਦੱਸਣਾ। ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰਨਾ ਜੀ।